Firozpur ਦੇ ਵਿੱਚ ਇੱਕ ਕਿੱਲੇ ਤੋਂ ਜ਼ਿਆਦਾ heroine ਜਿਹੜੀ ਕਿ ਬਰਾਮਦ ਹੋਈ ਹੈ। heroine ਸਣੇ ਦੋ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। heroine ਸਪਲਾਈ ਕਰਨ ਦੇ ਲਈ ਜਾ ਰਹੇ ਸਨ ਇਹ ਨੌਜਵਾਨ, ਪੈਸਿਆਂ ਦੇ ਲਾਲਚ ਦੇ ਵਿੱਚ ਕਰਦੇ ਸਨ ਨਸ਼ੇ ਸਪਲਾਈ ਦਾ ਕੰਮ। ਸੋ ਡਰੋਨ ਦੇ ਜ਼ਰੀਏ ਪਾਕਿਸਤਾਨ ਤੋਂ ਇਹ ਮੰਗਵਾਈ heroine, ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਹੈ। ਸੋ firozpur ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਜਿੱਥੇ ਕਿ ਦੋ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਇੱਕ ਕਿਲੋ ਤੋਂ ਜ਼ਿਆਦਾ heroine ਇਹਨਾਂ ਕੋਲੋਂ ਬਰਾਮਦ ਹੋਈ ਹੈ। ਦੱਸਦੀ ਕਿ ਪਾਕਿਸਤਾਨ ਤੋਂ ਇਹ heroine ਜਿਹੜੇ ਕਿ ਮੰਗਵਾਉਂਦੇ ਸਨ ਤੇ ਇੱਥੇ ਸਪਲਾਈ ਕਰਦੇ ਸਨ।
Punjab ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆਪਣਾ ਮੁਹਿੰਮ ਚੱਲੀ ਹੋਈ ਹੈ, ਇਹਦੇ ਤਹਿਤ ਸਾਡੇ ਸਪੈਸ਼ਲ ਡੀਜੀਪੀ ਏਡੀਜੀਪੀ ਸਾਹਿਬ ਤੇ ਸਾਡੀ ਏਆਈਜੀ ਸ਼੍ਰੀ ਗੁਰਪ੍ਰੀਤ ਸਿੰਘ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਟੀਮਾਂ ਕੰਮ ਕਰ ਰਹੀਆਂ ਨੇ ਐਨਟੀਐਫ ਦੀਆਂ firozpur ਦੀਆਂ। ਤੇ ਨੌ ਤਰੀਕ ਸ਼ਾਮ ਨੂੰ ਸਾਡੀ ਜਿਹੜੀ ਪਾਰਟੀ ਸੀਗੀ ਉਹ ਸ਼ਹਿਰ ਦੇ ਵਿੱਚ ਪੈਟਰੋਲਿੰਗ ਤੇ ਸੀ। ਉਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਚੁੰਗੀ ਨੰਬਰ ਸੱਤ ਦੇ ਉੱਤੇ ਇੱਕ ਸਵਿਫਟ ਕਾਰ ਆ, ਡੀਐਲ ਨੰਬਰ ਉਹਨਾਂ ਉਸ ਗੱਡੀ ਦਾ, ਉਹਦੇ 'ਚ ਦੋ ਨੌਜਵਾਨ ਆ ਜਿਹੜੇ ਵੀ heroine ਦਾ ਧੰਦਾ ਕਰਦੇ ਆ ਤੇ ਉਹ ਕਿਸੇ ਨੂੰ ਮਤਲਬ ਕੰਸਾਈਨਮੈਂਟ ਦੇਣ ਦੇ ਫਰਾਕ 'ਚ ਨੇ। ਇਮੀਡੀਏਟਲੀ ਸਾਡੀ ਜਿਹੜੀ ਪਾਰਟੀ ਨੇ ਜਦੋਂ ਉੱਥੇ ਪਹੁੰਚ ਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਤਾਂ ਉਹਨਾਂ ਦੇ ਵਿੱਚ ਦੋ ਸਾਨੂੰ ਲੜਕੇ ਮਿਲੇ। ਇੱਕ ਦਾ ਨਾਮ ਸੰਦੀਪ ਸਿੰਘ ਉਰਫ ਦੀਪੂ, ਸਨ of Karnail Singh, ਇਹ ਪਿੰਡ ਮਾਛੀਵਾੜਾ ਦਾ ਰਹਿਣ ਵਾਲਾ, ਤੇ ਦੂਸਰਾ ਜਿਹੜਾ ਹੈਗਾ ਉਹ ਲਖਵਿੰਦਰ ਸਿੰਘ ਏਲੀਅਸ ਨਿੱਕਾ, ਸਨ of Surjit Singh, ਇਹ ਪੀਰ ਮੁਹੰਮਦ ਦਾ ਰਹਿਣ ਵਾਲਾ, ਮਖੂ ਥਾਣਾ ਮਖੂ ਏਰੀਏ ਦਾ। ਇਹਦੀ ਉਮਰ ਕੋਈ ਹੈਗੀ ਅਠਾਰਾਂ ਸਾਲ ਚੌਦਾਂ ਕੁ ਮਹੀਨੇ, ਚੌਦਾਂ ਕੁ ਦਿਨਾਂ ਦੀ ਬਣਦੀ ਹੈ। ਯੰਗ ਏਜ ਦੇ ਆ ਦੋਵੇਂ ਤੇ ਇਹਨਾਂ ਦੇ ਉੱਪਰ ਪਹਿਲਾਂ ਕੋ ਕੋਈ ਮੁਕੱਦਮਾ ਦਰਜ ਨਹੀਂ ਹੈਗਾ। ਮਤਲਬ ਪਹਿਲੀ ਵਾਰੀ ਇਹ ਲਾਲਚ ਦੇ ਵਿੱਚ ਆ ਕੇ ਯੰਗਸਟਰ ਨੇ ਤੇ ਇਹ ਇਹਨਾਂ ਨੇ ਕੰਮ ਕੀਤਾ। ਇਹਨਾਂ ਕੋਲ ਰਿਕਵਰੀ ਜਿਹੜੀ ਹੋਈ ਹੈ ਇੱਕ ਕਿਲੋ ਪੰਜ ਸੌ ਗ੍ਰਾਮ, ਡੇਢ ਕਿਲੋ ਦੇ ਕਰੀਬ heroine ਦੀ ਰਿਕਵਰੀ ਹੋਈ ਇਹਨਾਂ ਦੇ ਪਾਸੋਂ।
ਸਰ, ਇਹ ਕਿੱਥੋਂ ਲੈ ਕੇ ਆਉਂਦੇ ਸੀਗੇ, ਕਿੱਥੇ ਇਹ ਵੇਚਦੇ ਸੀ, ਕਿੱਥੋਂ ਇਹ ਮੰਗਵਾਉਂਦੇ ਸੀ, ਕਿੱਦਾਂ ਇਹ ਸੰਪਰਕ ਕਰਦੇ ਸੀ?
ਸਰ, ਇਹਨਾਂ ਦੀ ਕਿੰਨੀ ਉਮਰ ਹੈ?
ਇਹ ਜੀ ਹਾਂ, ਇਹ ਜਿਹੜਾ ਪਿੱਛੋਂ ਜਿਹੜੀ heroine ਆ ਰਹੀ ਆ ਇਹ ਪਾਕਿਸਤਾਨ ਤੋਂ ਆ ਰਹੀ ਆ। ਵਰਚੁਅਲ ਨੰਬਰਾਂ ਦੇ ਉੱਤੇ ਇਹਨਾਂ ਦਾ ਕੰਟੈਕਟ ਹੁੰਦਾ ਸੀਗਾ ਉਧਰੋਂ ਉਧਰੋਂ ਫਿਰ ਇਹ ਇਹ ਗਾਂਹ heroine ਮੰਗਾ ਰਹੇ ਸੀਗੇ ਤੇ ਗਾਂਹ ਇਹ ਵਰਚੁਅਲ ਨੰਬਰ ਤੇ ਗਾਂਹ ਜਿਹੜੀ ਕੰਸਾਈਨਮੈਂਟ ਦੇਣੀ ਆ ਉਹਨਾਂ ਨੂੰ ਇਹ ਦੇਣੀ ਸੀਗੀ ਇਹ, ਤੇ ਅਸੀਂ ਰਾਉਂਡ ਅਪ ਕਰ ਲਿਆ ਇਹਨਾਂ ਨੂੰ। ਅਸੀਂ ਹੁਣ ਰਿਮਾਂਡ ਤੇ ਲਿਆ ਹੋਇਆ। ਉਹਦੇ ਵਿੱਚ ਟੈਕਨੀਕਲੀ ਇਹਨਾਂ ਨੂੰ ਦੇਖ ਰਹੇ ਹਾਂ ਕਿ ਹੋਰ ਕਿਹੜੇ ਕਿਹੜੇ ਨੰਬਰ।
ਸੋ ਇਸੇ ਖਬਰ ਤੇ ਕਮਲ ਮਲਹੋਤਰਾ ਜਿਹੜੇ ਸਾਡੇ ਨਾਲ ਜੁੜ ਚੁੱਕੇ ਨੇ ਫੋਨ ਲਾਈਨ ਤੇ। ਸੋ ਕਮਲ, firozpur ਦੇ ਵਿੱਚ ਜਿਹੜੀ ਕਿ ਪੁਲਿਸ ਨੂੰ ਕਾਮਯਾਬੀ ਮਿਲੀ, ਇੱਕ ਕਿਲੋ ਤੋਂ ਜ਼ਿਆਦਾ heroine ਏਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਕਿ ਬਰਾਮਦ ਹੋਈ ਹੈ ਤੇ ਦੋ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਜੀ ਕਮਲ।
ਮੈਂ ਦੱਸਣਾ ਚਾਹੁੰਦਾ ਵਾਂ, ਲਗਾਤਾਰ
ਜਿਹੜਾ bhagwant mann ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਈ ਗਈ, ਉਹਨੂੰ ਵੇਖਦੇ ਹੋਏ ਜਿਹੜਾ ਵਾ ਐਸਟੀਐਫ ਵੱਲੋਂ ਲਗਾਤਾਰ ਹਫ਼ਤੇ ਦੇ ਵਿੱਚ ਦੂਸਰੀ ਵਾਰੀ ਵਾ ਜਿਹੜੀ ਡੇਢ ਕਿਲੋ heroine ਜਿਹੜੀ ਵਾ ਬਰਾਮਦ ਕੀਤੀ ਗਈ ਹੈ।
ਜੀ
ਇੱਥੋਂ ਇਹ ਪਤਾ ਚੱਲਦਾ ਕਿ ਪਾਕਿਸਤਾਨ ਜਿਹੜੀ ਆਪਦੀ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਤੇ ਪਾਕਿਸਤਾਨ ਵੱਲੋਂ ਜਿਹੜੀ ਲਗਾਤਾਰ heroine ਜਿਹੜੀ ਵਾ ਉਹ ਹਿੰਦੁਸਤਾਨ ਵਿੱਚ ਭੇਜੀ ਜਾ ਰਹੀ ਹੈ ਤਾਂ ਜੋ ਕਿ ਇੱਥੋਂ ਦੀ ਜਵਾਨੀ ਜਿਹੜੀ ਵਾ ਉਹਨੂੰ ਬਰਬਾਦ ਕੀਤਾ ਜਾ ਸਕੇ।
ਜੀ
ਪਰ ਕਿਤੇ ਨਾ ਕਿਤੇ ਪੰਜਾਬ ਪੁਲਿਸ ਅਤੇ ਐਸਟੀਐਫ ਜਿਹੜੀ ਏਐਨਟੀਐਫ ਵੱਲੋਂ ਜਿਹੜੀ ਹੈ ਕਾਰਵਾਈਆਂ ਕਰਕੇ ਚੌਕਸੀ ਵਰਤਦੇ ਹੋਏ ਜਿਹੜੀ ਵਾ ਇਹ ਜਿਹੜੀ ਖੇਪ ਹੈ ਅੱਗੇ ਨਹੀਂ ਨਿਕਲਣ ਜਾ ਰਹੀ ਜਾਣ ਦਿੱਤੀ ਜਾ ਰਹੀ ਤੇ ਇਹਨੂੰ ਫੜਿਆ ਜਾ ਰਿਹਾ। ਇਸ ਮਾਮਲੇ ਦੇ ਵਿੱਚ ਖਾਸ ਵੇਖਣ ਨੂੰ ਇਹ ਆ ਰਿਹਾ ਕਿ ਨੌਜਵਾਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਜਿਹੜਾ ਇਸ ਨਸ਼ੇ ਦੀ ਦਲਦਲ ਵਿੱਚ ਧਕੇਲਿਆ ਜਾ ਰਿਹਾ ਹੈ। ਇਹ ਕਿਤੇ ਨਾ ਕਿਤੇ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜਿਹੜੀ ਨੌਜਵਾਨੀ ਹੈ ਕਿਤੇ ਨਾ ਕਿਤੇ ਬੇਰੁਜ਼ਗਾਰੀ ਤੇ ਹੋਰ ਦੂਜੇ ਪਾਸੇ ਜਾਂਦੀ ਹੈ ਤੇ ਉਹਨਾਂ ਨੂੰ ਇਹ ਬੜਾ ਇੱਕ ਆਸਾਨ ਤਰੀਕੇ ਦੇ ਨਾਲ ਲੱਗਦਾ ਹੈ ਕਿ ਜਿਹੜਾ ਇਹ ਪੈਸਾ ਜਿਹੜਾ ਵਾ ਕਮਾ ਕੇ ਜਿਹੜਾ ਵਾ ਉਹ ਤਰੱਕੀ ਕਰ ਸਕਦੇ ਨੇ, ਪਰ ਇਸ ਦਾ ਅੰਜਾਮ ਜਿਹੜਾ ਵਾ ਉਹ indianews punjab ਦੇ ਰਾਹੀਂ ਅਸੀਂ ਨੌਜਵਾਨਾਂ ਨੂੰ ਦਿਖਾ ਸਕਦੇ ਹਾਂ।
ਜੀ
ਜਿਹੜੀ।
ਜੀ ਬਿਲਕੁਲ ਕਮਲ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।